ਅੱਜ ਕਰਦੇ ਆ ਬਾਈ ਉੱਪਰਲੇ ਕਬੂਤਰਾਂ ਤੋਂ ਕੰਮ ਸ਼ੁਰੂ। ਮੌਸਮ ਬੜਾ ਗੰਦਾ ਹੋਇਆ ਹੋਇਆ। ਚੱਲਦੇ ਆ ਉੱਪਰ, ਜਾ ਕੇ ਮਿਲਦੇ ਆ। ਪਹੁੰਚ ਗਏ ਬਾਈ ਉੱਪਰ। ਮੌਸਮ ਬੜਾ ਯਾਰ ਗਰਮੈਸ਼ ਜੀ ਵਾਲਾ ਆਇਆ ਹੋਇਆ ਹੋਇਆ। ਗਰਮੀ ਬਸ, ਅੱਜ ਤੋਂ ਬਾਅਦ ਕੋਟੀਆਂ ਮੈਨੂੰ ਲੱਗਦਾ ਬੰਦ। ਤੇ ਪਹੁੰਚ ਗਏ ਉੱਪਰ। ਸਾਲਾ ਸਾਹ ਚੜ ਗਿਆ ਓਏ। ਪਾਣੀ ਪੂਣੀ ਜੱਸੇ, ਪਹਿਲਾਂ ਪਾਣੀ ਡੋਲ। ਕਬੂਤਰਾਂ ਵੱਲ ਮਾਰ ਲੈ ਨਿਗਾਹ। ਐਨ ਓਕੇ ਨੇ। ਆ ਬੈਠਾ ਛੋਟਾ ਪੱਠਾ, ਆ ਬੈਠਾ। ਬਾਕੀ ਤਾਂ ਓਕੇ ਰਿਪੋਰਟਾਂ ਨੇ। ਤੇ ਦਾਣਾ ਪਾਣੀ ਪਾ ਦਈਏ। ਕਬੂਤਰ ਚੈੱਕ ਕਰਦੇ ਆ ਕਿੰਨੇ ਕਿੰਨੇ ਕੁ ਸਾਰ ਆ ਗਏ, ਠੀਕ ਆ। ਪਰ ਪਟਾਈ ਤੋਂ ਬਾਅਦ ਖੁੱਡਾ ਸਾਫ਼ ਕਰਨੇ ਵਾਲਾ, ਖੁੱਡਾ ਸਾਫ਼ ਕਰਨਾ ਹੈ ਐਤਵਾਰ ਨੂੰ, ਠੀਕ ਆ। ਤੇ ਲੈ ਜੱਸੇ, ਕਰ ਲਾ ਪਾਣੀ ਚੇਂਜ। ਪਹਿਲਾਂ ਪਾਣੀ ਧਰ ਦਈਏ ਬਾਈ। ਪਾਣੀ ਧਰਤਾ ਐਨ ਤਾਜ਼ਾ, ਉੱਪਰ ਤੱਕ ਭਰ ਗਿਆ। ਟਰੇ ਚੱਕ ਲਾ ਬਈ। ਟਰੇ ਚੱਕਦੇ ਆ, ਟਰੇ 'ਚ ਪਾ ਦਈਏ ਦਾਣੇ। ਉਹ ਤਾਂ ਉੱਪਰ ਬੈਠਦਾ ਹੀ ਹੈ ਸਾਲਾ ਤੂਫਾਨ। ਟਰੇ ਸਾਫ਼ ਹੀ ਹੈ ਵਿੱਚੋਂ? ਸੁੱਕੀ ਹੈ ਨਾ? ਝਾੜ ਲਾ ਮਾੜੀ ਜੀ। ਬਸ ਠੀਕ ਆ। ਦਾਣਿਆਂ ਦੀ ਭਰ ਇਹਨੂੰ। ਕਿੰਨੀ ਗਰਮੀ ਜੀ ਉੱਪਰ ਹੈ ਨਾ। ਤੇ ਉਹ ਲੱਗੇ ਹੋਏ ਆ ਭਾਈ ਇਹ ਸਪਰੇਅ ਕਰਨ। ਉਹ ਦੇਖੋ ਇੱਧਰ, ਹਲੇ ਇੱਧਰਲੇ ਖੋਲੇ ਨਹੀਂ। ਬਾਨ ਸਾਹਿਬ ਆ ਉਹ ਫਿਰਦੇ ਨੇ, ਠੀਕ ਹੈ। ਭਾਊ ਆ ਉਹ ਫਿਰਦਾ। ਠੀਕ ਆ, ਠੀਕ ਆ। ਚਲੋ, ਜੱਸੂ ਪਾ ਰਿਹਾ ਦਾਣੇ। ਦਾਣੇ ਜਿਹੜੇ ਮਿਕਸ ਕਰੇ ਤੇ ਬਾਈ ਉੱਪਰ ਲੈ ਆਂਦੇ ਤੇ ਉਹ ਦੇਖੋ ਸਰੋਂ ਸਰੋਂ ਐਨ ਪੂਰੀ ਗੱਡਤੀ ਹੁਣ ਇਹਨਾਂ ਨੂੰ। ਮੈਂ ਕਹਿੰਦਾ ਪੂਰੇ ਝੋਟੇ ਬਣਾ ਦਾਂਗੇ ਇਹਨਾਂ ਨੂੰ। ਤੇ ਆਹ ਖੁੱਡਾ ਪਹਿਲਾਂ ਸਾਫ਼ ਕਰ ਦਾਂਗੇ, ਫਿਰ ਇਹਨਾਂ ਨੂੰ ਕਰ ਦਾਂਗੇ ਇੱਧਰ ਸ਼ਿਫਟ, ਫਿਰ ਇੱਧਰਲਾ ਸਾਫ਼ ਕਰ ਦਾਂਗੇ ਆਪਾਂ। ਪਾ ਦੇ, ਪਾ ਦੇ ਜੱਸੇ ਹੋਰ। ਓਹੋ, ਥੱਲੇ ਹੀ ਪਾ ਤਾ ਢੱਕਣ ਇਹ। ਇੱਕ ਆਹ ਕਿਸੇ ਦਾ ਬੈਠਾ ਹੈ ਕੋਠੀ ਤੇ, ਆਹ ਦੇਖੋ, ਆਹ ਦੇਖੋ, ਨਵਾਂ ਹੈ, ਨਵਾਂ ਹੀ ਕਿਸੇ ਦਾ ਆਇਆ ਹੋਇਆ, ਉਹ ਬੈਠਾ ਉੱਪਰ। ਚਲੋ ਕੋਈ ਚੱਕਰ ਨਹੀਂ, ਬੈਠਾ ਰਹੇ, ਆਪਾਂ ਨਹੀਂ ਫੜਨਾ ਕਿਸੇ ਦਾ। ਜੱਸੇ, ਇੱਕ ਪੱਠਾ ਫੜੀਂ ਕੇਰਾਂ, ਜਿਹਦੀਆਂ ਜ਼ਿਆਦਾ ਕੰਨੀਆਂ ਕੱਢੀਆਂ ਹੋਣ ਉਹਦੀਆਂ ਆਪਾਂ ਦੇਖ ਲਈਏ ਕਿੰਨਾ ਕੁ ਸਾਰ ਆਇਆ। ਉਹਦਾ ਦੋ ਜਾਣ ਲੱਗ ਗਏ ਉੱਪਰ, ਹਨਾ?
ਉਹਦਾ ਹੀ ਕਲਕਾਂਤਾ ਹੀ।
ਆਹੋ, ਕਲਕਾਂਤਾ ਤੇ ਇੱਕ ਉਹ ਹੈ ਬੱਤਕਾਂ।
ਕਰੀ ਬੰਦ ਕੁੰਡਾ।
ਲੈ ਕਰਤਾ। ਇੱਕ ਫੜ ਲਾ ਬਸ। ਤੇ ਬਈ ਫੜ ਕੇ ਚੈੱਕ ਕਰਦੇ ਆ ਕਿੰਨੇ ਕੁ ਸਾਰ ਆ ਗਏ ਹਨਾ। ਪਰ ਪਟਾਈ ਤੋਂ ਬਾਅਦ ਕਿੰਨੇ ਕੁ ਖੰਭ ਆ ਗਏ। 10 ਕੁ ਦਿਨ ਹੋ ਗਏ ਪਰ ਪਟਾਈ ਕਰਿਆਂ ਨੂੰ। ਉਦੋਂ ਦੇਖ ਲੈਂਦੇ ਆ ਹਿਸਾਬ ਜਿਹਾ ਆਪਾਂ। ਕਿਹੜਾ ਇਹ?
ਇਹ ਨੀਲੇ ਝਾਲਰਾਂ ਵਾਲੀ।
ਅੱਛਾ, ਕਬੂਤਰੀ ਹੈ ਨੀਲੀਆਂ ਝਾਲਰਾਂ ਵਾਲੀ। ਕੋਈ ਨਹੀਂ, ਕਰਦੇ ਸਾਫ਼ ਜੀ। ਪੈਰ ਪੂਰ ਲਿਬੜ ਗਏ ਪੈਰ, ਫਿਰ ਨਹਾਈ ਧੋਈ ਜੀ ਕਰਾਵਾਂਗੇ ਬਾਅਦ ਚ ਇਹਨਾਂ ਨੂੰ। ਫੂਕ ਮਾਰ। ਆਹ ਦੇ ਤੁਰੇ ਹੋਏ ਨੇ ਕੱਚੇ ਖੰਭ ਹੈ। ਖੜ ਜਾ, ਖੜ ਜਾ, ਖੋਲ, ਖੋਲ, ਫੂਕ ਮਾਰ। ਆਹ ਦੇਖੋ, ਉਹ ਤੂੰ ਫੂਕ ਮਾਰ, ਮੇਰਾ ਇੱਧਰ ਕੈਮਰਾ। ਆਹ ਦੇਖੋ ਬਾਈ, ਆ ਇੱਧਰਲਿਆਂ ਤੇ ਮਾਰ, ਕੰਨੀਆਂ ਤੇ। ਆਹ ਦੇਖੋ ਬਾਈ।
ਆਹ ਦੇਖੋ।
ਆਹ ਦੇਖੋ, ਕੱਚੀਆਂ ਕੰਨੀਆਂ ਆ ਰਹੀਆਂ। ਥੋੜ੍ਹੇ ਥੋੜ੍ਹੇ ਹੀ ਆਈਆਂ ਹਲੇ। ਇੱਧਰ ਦਿਖਾ ਦੇ, ਐਂ ਖੋਲ੍ਹ ਕੇ। ਮੂੰਹ ਇਹਦਾ ਇੱਧਰ ਨੂੰ ਕਰਾ। ਹਾਂ, ਠੀਕ ਹੈ, ਚੱਲ ਓਕੇ। ਬਸ ਤੁਰ ਪਈਆਂ ਬਾਈ ਸਾਰੀਆਂ ਕੰਨੀਆਂ, ਤਕਰੀਬਨ ਤੁਰੀਆਂ ਹੋਈਆਂ। ਇੰਨੀ ਇੰਨੀ ਕੁ ਹੋ ਗਈਆਂ ਕੰਨੀਆਂ, ਇੰਨੀ ਇੰਨੀਆਂ ਕੁ। ਹੁਣ ਤਾਂ ਬਸ ਇੱਕੋ ਲਖਤ ਵੱਜ ਜਾਣਾ। ਪਹਿਲਾਂ ਆਉਂਦੀਆਂ ਹੀ ਔਖੀਆਂ ਨੇ, ਵਧੀ ਤਾਂ ਫਿਰ ਜਾਂਦੀਆਂ। ਹੁਣ ਮਹੀਨੇ ਕੁ ਚ ਹੋ ਜਾਣਗੀ ਸੈਟਿੰਗ ਇਹਨਾਂ ਦੀ ਪੂਰੀ। ਤੇ ਦਾਣਾ ਪਾਣੀ ਡਨ ਹੈ ਇਹਨਾਂ ਦਾ, ਓਕੇ ਰਿਪੋਰਟ?
ਹਾਂ।
ਲਾਗੇ ਖਾਣਾ, ਹਾਂ ਹਾਂ, ਸੈੱਟ ਨੇ ਸਾਰੇ। ਦਵਾਈ ਦਵੂਈ ਪਾਵਾਂਗੇ ਫਿਰ ਇਹਨਾਂ ਨੂੰ। ਆਹ ਦੇ, ਖੁਸ਼ ਨੇ ਪੂਰੇ। ਚੱਲ ਆ ਵੀ ਜਿੰਦਾ, ਜਿੰਦਾ ਲਾ ਦਈਏ ਬਾਈ। ਬਹੁਤ ਮੈਂ ਆਇਆ 5-6 ਦਿਨ ਮਗਰੋਂ ਆਹ ਕਬੂਤਰ ਦੇਖਣ, ਤੇ ਪਹਿਲਾਂ ਇੱਕ ਦੋ ਦਿਨ ਘੁੰਮਣ ਚ ਲੰਘ ਗਿਆ, ਤੇ ਫਿਰ ਦਿੱਲੀ ਗਏ ਤੇ ਉੱਧਰ ਲੰਘ ਗਿਆ, ਅੱਜ ਲੁਧਿਆਣੇ ਗਏ ਹੋਏ ਤੇ ਫਿਰ ਅੱਜ ਵੀ ਲੇਟ ਹੋ ਜਾਣ ਦਾ। ਮੈਂ ਕਿਹਾ ਸਪੈਸ਼ਲ ਗੇੜਾ ਮਾਰ ਕੇ ਆਈਏ, ਪਹਿਲਾਂ ਦੇਖੀਏ ਤਾਂ ਸਹੀ ਵੀ ਕਿੰਨਾ ਕੁ ਸਾਰ ਆ ਗਏ, ਕਿੰਨੇ ਕੁ ਫੰਗ ਆ ਗਏ ਇਹਨਾਂ ਦੇ। ਆ ਗੇਟ ਕਰ ਦਿੰਦੇ ਆਪਾਂ ਬੰਦ। ਲੈ ਚੱਲ ਓਕੇ ਆ। ਜੱਸੇ ਉਹ ਚੱਕ ਲੈ ਕੱਪ, ਚੱਲੀਏ ਫਿਰ। ਇੱਥੇ ਪੂਰੀਆਂ ਰੌਣਕਾਂ ਲੱਗਣਗੀਆਂ ਬਾਈ ਗਰਮੀ 'ਚ, ਦੇਖਦੇ ਜਾਇਓ ਤੁਸੀਂ। ਜਿੰਦਾ ਔਖਾ ਲੱਗਦਾ ਨਾ ਇਹ, ਲੱਗ ਗਿਆ? ਬਸ ਠੀਕ ਹੈ। ਚਲੋ ਬਈ, ਚੱਲਦੇ ਹਾਂ ਹੁਣ ਥੱਲੇ ਨੂੰ, ਚਾਹ ਪਾਣੀ ਪੀ ਕੇ ਦੂਜੇ ਕਬੂਤਰ ਦੇਖੀਏ, ਉੱਧਰ ਮਾਰਦੇ ਹਾਂ ਗੇੜਾ। ਤੇ ਵਲੌਗ ਵਲੂਗ ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੇ ਮਿਲਦੇ ਹਾਂ ਚਲੋ ਫਿਰ ਹੁਣ ਥੱਲੇ ਜਾ ਕੇ। ਆ ਕਬੂਤਰ ਤੇ ਫੇਰ ਨਿਗਾਹ ਮਾਰ ਲੈਣਾ, ਕਿਸੇ ਨੇ ਫੜ ਲੈਣਾ ਇਹ। ਹੈਂ? ਹਾਂ, ਆਹ ਉੱਡਦੇ ਨੇ ਦੋ ਤਿੰਨ ਕਬੂਤਰ। ਚਲੋ ਕੋਈ ਚੱਕਰ ਨਹੀਂ, ਚੱਲਦੇ ਹਾਂ ਆਪਾਂ ਥੱਲੇ। ਹੁਣ ਚੱਲਦੇ ਹਾਂ ਬਈ ਆਪਾਂ ਪਿੱਛੇ ਕਬੂਤਰਾਂ ਕੋਲ। ਇਹ ਆ ਚੱਕ ਓਏ, ਜੱਸਾ ਸਿੰਘ ਪਹੁੰਚ ਗਿਆ ਮੇਰੇ ਤੋਂ ਪਹਿਲਾਂ। ਪਾਣੀ ਊਂ ਸਾਫ਼ ਕਰਿਆ ਹੋਇਆ ਤਾਂ ਮੇਰਾ, ਦੇਖ ਲਈਂ, ਜਿੰਨੀ ਘਾਟ ਵਾਧ ਹੋਈ ਪਾ ਦੀਂ। ਉਹ ਨੂਰੀ ਅੱਜ ਬਾਹਰ ਬੰਨ੍ਹੀ ਹੋਣੀ।
ਬਾਹਰੇ ਦੀ।
ਅੱਛਾ, ਚਲ ਬੰਨ੍ਹਤੀ। ਨੂਰੀ ਤਾਂ ਹਲੇ ਅੰਦਰ ਖੜ੍ਹੀ ਓਏ।
ਉਹ ਬਾਹਰ ਆ ਗਿਆ।
ਕੋਈ ਨਹੀਂ, ਥੋੜ੍ਹਾ ਬਹੁਤਾ ਤਾਂ ਕੋਈ ਚੱਕਰ ਨਹੀਂ। ਕੋਈ ਨਾ ਜੇ ਬਾਹਰ ਆ ਗਿਆ ਯਾਰ।
ਚੱਲ ਪਈ ਜਾਂਦੀ।
ਚੱਲ ਇਹਨੇ ਦੋ ਟਰੇਆਂ 'ਚ ਦਾਣੇ ਪਾ ਦੇ। ਉਹ ਟਰੇ ਬਾਹਰ ਕੱਢ, ਥੱਲੇ ਪਾ ਉੱਥੇ ਦਾਣੇ।
ਆਹ ਟਰੇ ਸਿੱਧੀ ਕਰਨੀ ਇਹਦੇ, ਗਰਦਨ ਪਾ ਦੂੰਗੀ ਫਿਰ।
ਝਾੜ ਦੇ ਉੱਥੇ, ਝਾੜ ਦਾਣੇ। ਕਰ ਦਾਂਗੇ ਸਿੱਧੀ।
ਰੱਖ ਦਿੰਦੇ ਆ।
ਇੱਥੋਂ ਪਾ ਦੇ ਦੋ ਤਿੰਨ ਢੱਕਣ, ਢੱਕਣ ਦਾ ਪਰ ਹੈ ਨਹੀਂ ਇਹ 'ਚ। ਗੁਰੀ, ਉਹ ਸਰ੍ਹੋਂ ਲੈ ਕੇ ਆ ਵੀਰੇ, ਆਹ ਪਈ ਆ ਸਰ੍ਹੋਂ। ਇੱਕ ਢੱਕਣ ਸਰ੍ਹੋਂ ਦਾ ਪਾ ਦੇ। ਇਹ 'ਚ ਸਰ੍ਹੋਂ ਪਾਈ ਨਹੀਂ ਤੀ ਆਪਾਂ, ਹਨਾ? ਆਲੇ ਦੁਆਲੇ ਨੂੰ ਖਿੰਡਾ ਦੇ ਜੱਸੇ, ਹੁਣ ਤਾਂ ਸੁੱਕਾ ਹੀ ਆ ਸਾਰੇ ਕਿਤੇ। ਉਹ ਸਾਲੇ ਉਹ ਜੜ੍ਹਾਂ 'ਚ ਕਾਹਨੂੰ ਖਿੰਡਾਉਣਾ ਹੈ? ਉੱਥੋਂ ਕਬੂਤਰ ਕਿਹਾ ਇੱਥੇ ਖਿੰਡਾ। ਹਾਂ, ਖਿੰਡਾ ਇੱਕ ਮੁੱਠੀ ਹੋਰ। ਬਸ। ਆ ਸਰ੍ਹੋਂ ਖਿੰਡਾ ਦੇ ਲੈ।
ਹਾਂ ਨਿਰਭੈ ਸਿੰਘ, ਠੀਕ ਆ? 100%? ਬਸ ਠੀਕ ਆ। ਨੂਰੀ ਵੱਲ ਵੀ ਗੇੜਾ ਮਾਰ ਲਈਏ ਬਾਈ, ਜਾਨੂੰ ਜੱਸਾ ਪਾਉਂਦਾ। ਖੜ ਜਾ ਜੱਸੇ, ਖੋਲੀਂ ਨਾ ਹਲੇ। ਨੂਰੀ, ਨੂਰੀ ਖਾ ਪੀ ਰਹੀ ਆ ਬਾਈ ਹੁਣ ਉਹ ਤਾਂ। ਹੁਣ ਨਹੀਂ ਉਹਨੂੰ ਬਸ ਜਦ ਉਹਦੇ ਮੂਹਰੇ ਖਾਣਾ ਹੈ ਨਾ, ਫਿਰ ਤੂੰ ਕੌਣ ਮੈਂ ਕੌਣ ਵਾਲੀ ਗੱਲ ਹੋ ਜਾਂਦੀ ਆ। ਹਾਂ ਹਾਂ, ਤੇ ਚਲੋ ਕੋਈ ਚੱਕਰ ਨਹੀਂ, ਨੂਰੀ ਨੂੰ ਬਾਅਦ ਚੋਂ ਕਰ ਲਾਂਗੇ ਦੋ ਦੋ ਹੱਥ ਨੂਰੀ ਨਾਲ। ਦੇਖ ਬਾਈ, ਕਿਸੇ ਨੇ ਨਵੇਂ ਨੇ ਧਰੇ ਆਂਡੇ। ਆ ਵੀ ਲਾਹ ਦਈਏ ਯਾਰ ਆਪਾਂ ਪੱਲੜ। ਆ ਸ਼ਾਮ ਨੂੰ ਲਾਹ ਦਿੰਨੇ ਆ। ਨਹੀਂ, ਕਿਸੇ ਨੇ ਨਹੀਂ ਧਰੇ ਹਲੇ। ਆਹੀ ਇੱਕ, ਤਿੰਨ, ਚਾਰ, ਪੰਜ, ਛੇ ਜੋੜਿਆਂ ਨੇ ਧਰੇ ਹੋਏ ਨੇ। ਕਬੂਤਰ ਤੰਦਰੁਸਤ ਨੇ ਸਾਰੇ। ਉਹ ਕਬੂਤਰੀ ਫੜ ਯਾਰ, ਉਹਨੂੰ ਦਵਾਈ ਦਈਏ। ਲਾਲ ਸਿਰੀ ਨੂੰ ਹੋਰ ਕਿਹੜੀ ਨੂੰ ਦੇਣੀ ਵਾਲੀ ਤੀ? ਬਾਕੀ ਕਾਇਮ ਹੋ ਗਿਆ ਨਾ? ਬਾਕੀ ਤਾਂ ਕਾਇਮ ਹੈ। ਉਹ ਲਾਲ ਸਿਰੀ ਨੂੰ ਫੜ ਲਾ, ਦਵਾਈ ਦੇ ਦਈਏ। ਚਲੋ ਬਈ, ਬਾਕੀ ਤਾਂ ਕਾਇਮ ਨੇ। ਦਵਾਈ ਇੱਥੇ ਕੁ ਰੱਖੀ ਹੋਈ ਤੀ ਯਾਰ, ਮੈਂ ਇਹ ਚ ਦਿੱਤੀ ਹੋਈ ਤੀ। ਸਿੰਬਰ ਦੀ ਹੋਣੀ ਮੈਂ ਕਹਿੰਦਾ। ਰੁਕ ਜਾ ਐਸੇ। ਐ ਚ ਫਸਾਈ ਹੋਈ ਤੀ ਮੈਂ ਕੁਰਸੀ 'ਚ। ਦੇਖ ਤਾਂ ਆਲੇ ਦੁਆਲੇ ਕਿਤੇ ਗੋਲੀ ਆ।
ਤਿੰਨ ਭਰਿੰਡਾਂ ਫਿਰਦੀਆਂ ਨੇ।
ਭਰਿੰਡਾਂ? ਕੋਈ ਨਹੀਂ, ਭਰਿੰਡਾਂ ਨੂੰ ਕਿਆ ਹੈ। ਖੋਲ ਦੇ। ਦਵਾਈ ਚੱਲ ਸ਼ਾਮ ਨੂੰ ਦੇ ਦਾਂਗੇ। ਦਵਾਈ ਬਾਈ ਇੱਥੋਂ ਸਿੱਟ ਸੁੱਟ ਤੀ ਕਿਸੇ ਨੇ, ਕੋਈ ਨਾ, ਚੱਲ ਅੰਦਰ ਪਈ ਆ ਗੋਲੀ, ਸ਼ਾਮ ਨੂੰ ਦੇ ਦਾਂਗੇ, ਠੀਕ ਹੈ। ਤੇ ਹੁਣ ਨਿਕਲੇ ਹੁਣ ਕਬੂਤਰ ਬਾਹਰ, 2 ਕੁ ਮਿੰਟ ਦੇਖ ਕੇ ਇਹਨਾਂ ਨੂੰ, ਫੇਰ ਚੱਲਦੇ ਆਂ ਆਪਾਂ। ਕਿਆ ਹੋ ਗਿਆ, ਗਰਦ ਠਾਲਤੀ? ਫੇਰ ਕੀ ਹੋ ਗਿਆ ਯਾਰ? ਆਜੋ, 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 ਆਜੋ। ਆ ਗਏ, ਆ ਗਏ, ਆ ਗਏ। ਹੈਂ? ਭਰਿੰਡਾਂ ਕਿੱਥੋਂ ਆ ਗਈਆਂ ਸਾਲੀਆਂ ਵਿੱਚ? ਖੁੱਡੇ 'ਚ ਭਰਿੰਡਾਂ ਆ ਗਈਆਂ ਬਾਈ। ਚੱਲ ਕੋਈ ਚੱਕਰ ਨਹੀਂ। ਆ ਗਏ ਸਾਰੇ ਬਾਹਰ। ਲਾਲ ਸਿਰੀ ਦੇਖ, ਜੇ ਤਾਂ ਬਾਹਰ ਆ ਗਈ, ਦਾਣੇ ਦੂਣੇ ਖਾਣ ਲੱਗੀ, ਸੈੱਟ ਹੈ। ਸ਼ਾਮ ਨੂੰ ਦਵਾਈ ਦੇ ਦਾਂਗੇ ਫਿਰ ਉਹਨੂੰ। ਉੱਥੇ ਬੈਠੀ ਆ? ਉਹ ਲੱਗੀ ਹੋਈ ਹੈ ਦਾਣੇ ਖਾਣ, ਉਹ ਲੱਗੀ ਹੋਈ ਹੈ। ਚਲੋ, ਓਕੇ ਆ ਰਿਪੋਰਟ ਬਾਈ, ਖਾ ਰਹੇ ਨੇ ਦਾਣੇ ਦੂਣੇ। ਜੱਸੇ ਕੋਲੋਂ ਬਣਾ ਦੇ ਥੋੜ੍ਹੀ ਜਿਹੀ, ਥੰਬਨੇਲ ਨਿਕਲ ਜੂਗਾ ਦਾਣੇ ਖਾਂਦਿਆਂ ਦੀ। ਆ ਗਲੀ ਨੂੰ। ਦਾਣੇ ਦੂਣੇ ਦਿਖਦੇ ਆ? ਦੇਖ ਲਈ। ਦਿਖਦੇ ਆ ਦਾਣੇ?
ਹਾਂ ਜੀ।
ਬਾ ਠੀਕ ਆ, ਓਕੇ ਆ ਰਿਪੋਰਟ। ਚਲੋ ਬਾਈ, ਮੈਂ ਕਿਹਾ ਥੰਬਨੇਲ ਜਿਹਾ ਕੱਢ ਲਾਂਗੇ। ਥੰਬਨੇਲ ਦੇ ਸਿਰ ਤੇ ਹੀ ਸਾਰਾ ਕੁਝ ਹੈ। ਊਂ ਤਾਂ ਸਾਲਿਓ ਤੁਸੀਂ ਵੀ ਨਹੀਂ ਦੇਖਦੇ ਫਿਰ ਇੱਕਣ, ਜਦ ਤੱਕ ਥੰਬਨੇਲ ਫੇਕ ਜਿਹਾ ਨਾ ਲਾਈਏ। ਚਲੋ ਕੋਈ ਚੱਕਰ ਨਹੀਂ, ਤੇ ਮਿਲਦੇ ਆ ਹੁਣ ਸ਼ਾਮ ਨੂੰ, ਠੀਕ ਹੈ। ਹੁਣ ਬਾਕੀ ਜੇ ਵਿੱਚ ਨੂੰ ਕੁਝ ਕਰਨਾ ਹੋਇਆ ਤਾਂ ਬਣਾ ਲਾਂਗੇ ਵਲੌਗ, ਨਹੀਂ ਫਿਰ ਇੰਨੇ ਹੁਣ ਰੈਸਟ ਕਰਨੀ ਹੈ, ਠੀਕ ਹੈ। ਹੁਣ ਆ ਗਏ ਬਾਈ ਪਿੱਛੇ ਮੈਸਾਂ ਕੋਲ। ਪਾਊ, ਆ ਦੇਖੀਂ ਆਹ ਚਮੜੀ।
ਕਾਲਾ ਤੇਲ ਆ।
ਕਾਲਾ ਤੇਲ ਸਾਲਿਆ ਇੰਨਾ, ਤੈਨੂੰ ਮੈਂ ਉਦਣ ਕਿਹਾ ਤਾ ਨਾ ਵੀ ਇੰਨਾ ਨਾ ਮੱਥ ਇਹਨੂੰ।
ਦੇਖ ਲੈ ਸਾਲਾ ਕਿਵੇਂ ਪੇਪੜੀਆਂ ਉੱਤਰਨੇ, ਕਿਵੇਂ ਹਵਾ ਲੱਗਦੀ ਹੋਊ ਇਹਨਾਂ ਦੀ ਚਮੜੀ ਨੂੰ, ਦੱਸ।
ਕੱਲ੍ਹ ਨੂੰ ਤਾਰ ਦੇਣੇ ਹਵਾ ਵੀ।
ਹਾਂ, ਕੱਲ੍ਹ ਨੂੰ ਨਲਾ ਕੇ ਤਾਰ ਦੇ ਇਹਨੂੰ। ਨੂਰੀ, ਹੈਂ? ਉਹ ਬਾਲਾਂ ਵਾਲੀ? ਆਪੇ ਫੇਰ ਦੀਏ। ਆਪੇ ਫੇਰ ਦਾਂਗੇ ਚਾਰਜ ਵਾਲੀ। ਹਾਂ ਵੀ ਨੂਰੀ, ਠੀਕ ਹੈ? ਲੈ, ਲੈ, ਹੈ ਤੇਰਾ ਨਖਰਾ। ਕੀ ਹੁੰਦਾ? ਓਕੇ ਰਿਪੋਰਟ ਹੈ ਨੂਰੀ? ਦੰਦ ਦਿਖਾ। ਲੈ। ਉੱਪਰ ਮੂੰਹ ਚੱਕ, ਉੱਪਰ, ਉੱਪਰ। ਹੁਣ ਪਹੁੰਚ ਗਏ ਬਈ ਆਪਾਂ ਮੋਟਰ ਤੇ। ਸ਼ਾਮ ਦਾ ਵੇਲਾ, ਬਾਹਲਾ ਘੈਂਟ ਮੌਸਮ ਹੈ। ਜਿੰਨੀ ਕੁ ਗਰਮੀ ਤੀ ਦੁਪਹਿਰੇ, ਲੁਧਿਆਣੇ ਤੋਂ ਆਏ ਤੇ ਤਾਂ ਕਰਕੇ ਲੱਗਦੀ ਤੀ, ਪਤਾ ਨਹੀਂ ਯਾਰ ਅੱਜ ਲੱਗਦੀ ਤੀ ਵੈਸੇ, ਓਨਾ ਹੀ ਹੁਣ ਠੰਡਾ ਮੌਸਮ ਐਨ ਘੈਂਟ। ਦੇਖੋ, ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਕਣਕ ਦੇਖੋ, ਐਨ ਘੈਂਟ ਖੜੀ ਹੈ। ਸਾਰੇ ਦਰਖਤ ਹੋ ਗਏ ਹਰੇ, ਐਨ ਓਕੇ ਰਿਪੋਰਟਾਂ ਨੇ। ਤੇ ਆਹ ਹਵਾ ਨੇ ਦੇਖ ਲਓ ਕਿੰਨਾ ਝਾੜਤਾ ਬੂਰ ਜਿਹਾ। ਇਹਦਾ ਵੀ, ਬਦਾਮਾਂ ਵਾਲੇ ਦਾ ਵੀ ਝਾੜ ਤੇ ਸਾਰੇ ਫੁੱਲ ਫਲ, ਕੋਈ ਨਹੀਂ ਰਿਹਾ ਇਹਨੂੰ ਫੁੱਲ। ਬਦਾਮ ਨਹੀਂ ਐਤਕੀ ਇੱਕ ਅੱਧਾ ਲੱਗਦਾ ਪੱਕਾ। ਬੇਰ ਬੂਰ ਸਭ ਖਤਮ ਕਰਤੇ ਹਵਾ ਨੇ। ਤੇ ਹੁਣ ਆਪਾਂ ਇੱਥੇ ਘੁੰਮਦੇ ਆਂ ਦੋ ਘੜੀ, ਉਹ ਤੋਂ ਬਾਅਦ ਦੁੱਧ ਪਾ ਕੇ ਆਵਾਂਗੇ, ਫੇਰ ਚੱਲਾਂਗੇ ਗਰਾਊਂਡ 'ਚ, ਫੇਰ ਦੇਖਦੇ ਆਂ ਕਿਆ ਕੁਛ ਕਰਨਾ, ਠੀਕ ਹੈ। ਤੇ ਹੁਣ ਚੱਲਦੇ ਆਂ ਘਰ ਨੂੰ ਆਪਾਂ। ਵਾਹਿਗੁਰੂ। ਹੁਣ ਚੱਲਦੇ ਆਂ ਬਾਈ ਆਪਾਂ ਦੁੱਧ ਲੈ ਕੇ। ਜੱਸੇ ਉਹਨਾਂ ਨੂੰ ਫੁੱਟਬਾਲ ਦਾ ਇੱਕ ਮੈਚ ਹਰਾਉਣ ਤੋਂ ਬਾਅਦ ਆਪਾਂ ਚੱਲੇ ਆਂ ਦੁੱਧ ਪਾਉਣ। <laughs> ਜੱਸੇ ਬੜਾ ਹਾਰੇ ਯਾਰ। ਉਹ ਗਈ ਬਾਲ। ਚੱਲ ਚੱਲੀਏ। ਆ ਲੈ ਚੱਕ ਫਿਰ। ਚੱਲ ਚੱਲਦੇ ਆਂ ਹੁਣ, ਦੁੱਧ ਪਾ ਕੇ ਫੇਰ ਮਿਲਦੇ ਆਂ ਗਰਾਊਂਡ 'ਚ, ਠੀਕ ਆ। ਗਰਾਊਂਡ 'ਚ ਆਏ ਹੋਏ ਆ ਬਾਈ, ਖੰਜੂਰੇ 'ਚ ਪਾ ਰਹੇ ਆ ਪਾਣੀ, ਇੱਧਰ ਪੈ ਗਿਆ। ਹੁਣ ਹੈਗੀ ਸੁੱਖੇ ਉਹਨਾਂ ਦੀ ਵਾਰੀ ਨਾ, ਸੁੱਖੇ ਗੱਗੂ ਉਹਨਾਂ ਦੀ, ਆਹ ਲੱਗੇ ਹੋਏ ਨੇ ਪਾਉਣ। ਆਹ ਕੁੜੀ ਖੇਲਦੀ ਹੈ ਛੋਟੀ ਜੀ, ਸੁੱਖਾ ਫਿਰਦਾ ਉਧਰ, ਗੋਗੀ ਹੋਣੀ ਰੰਗ ਕਰਦੇ ਨੇ, ਗਗਨ ਹੋਣੀ ਪਾਣੀ ਪਾ ਰਹੇ ਨੇ। ਬਹੁਤ ਗਰਮੋ ਗਰਮੀ ਹੋਇਆ ਪਿਆ ਕੰਮ। ਆਪਣਾ ਕੰਮ ਮੁਕੰਮਲ ਹੈ ਤੇ ਚਲੋ ਰੈਸਟ ਕਰਕੇ ਆਹ ਤਿੰਨ ਚਾਰ ਖਜੂਰਾਂ 'ਚ ਪਾ ਦਈਏ ਪਾਣੀ। ਸੁੱਖੇ, ਇਹਨਾਂ ਨੂੰ ਵੀ ਕਰ ਦੀਂ। ਗਰਾਊਂਡ ਦਾ ਕੰਮ ਨਿਬੇੜ ਕੇ ਆ ਗਏ ਬਾਈ ਘਰ, ਤੇ ਇੱਕ ਵਾਰੀ ਕਬੂਤਰਾਂ ਵੱਲ ਗੇੜਾ ਮਾਰ ਲਈਏ। ਬਾਹਰੋਂ ਹੀ ਦੇਖ ਲੈਣੇ ਆ ਹੁਣ ਵੀ ਸੈੱਟ ਬੈਠੇ ਨੇ ਐਨ। ਓਕੇ ਰਿਪੋਰਟ। ਆਂਡੇ ਉਂਡੇ ਰੱਖਦਾ ਲੱਗਦਾ ਨਹੀਂ ਹਲੇ ਕੋਈ ਹੋਰ। ਚਲੋ ਕੋਈ ਨਹੀਂ, ਨੂਰੀ ਵੱਲ ਵੀ ਮਾਰ ਲਈਏ ਗੇੜਾ। ਨੂਰੀ, ਹੁਣ ਤਾਂ ਬਈ ਆਪਾਂ ਲੜ ਜੇ ਚੱਕ ਦਿੰਦੇ ਆ, ਗਰਮੀ ਹੋ ਜਾਂਦੀ ਹੈ। ਮੈਸਾਂ ਨੂੰ ਤਾਂ ਗਰਮੀ ਹੈ।
ਇੱਧਰ ਬੈਠੀ ਹੋਣੀ, ਉਹ ਖੜੀ ਹੈ। ਚਲੋ ਆਪਾਂ ਵੀ ਬਾਈ ਹੁਣ ਫਰੈਸ਼ ਜਿਹੇ ਹੋ ਕੇ ਪਈਏ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਅਗਲੇ ਵਲੌਗ 'ਚ ਨਵੇਂ ਨਵੇਂ ਵਲੌਗ ਲੈ ਕੇ। ਤੇ ਜੱਸੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ। ਉਹ ਫੇਰ ਖੇਲਣ ਲੱਗ ਗਏ। ਚਲੋ ਮਿਲਦੇ ਆ ਅਗਲੇ ਵਲੌਗ 'ਚ।